ਉਹ ਤੈਨੂੰ ਮੈਂ ਅੱਗੇ ਕਿਹਾ ਸੀ ਵੀ ਘੁੰਡ ਚੁੱਕ ਲੈ, ਟੋਇਆਂ ਟਿੱਬਿਆਂ 'ਚ ਵੱਜਦੀ ਫਿਰਦੀ ਆ। ਉਹ ਚੱਲ ਛੇਤੀ ਕਰ, ਉੱਠ।
ਤੁਹਾਨੂੰ ਪਤਾ ਹੀ ਆ, ਮੇਰਾ ਰੰਗ ਕਾਲਾ ਹੋ ਜਾਂਦਾ ਗਰਮੀ ਦੇ ਵਿੱਚ।
ਤੇਰਾ ਰੰਗ ਕਾਲਾ ਹੋ ਜਾਊਗਾ, ਕੋਈ ਗੱਲ ਨਹੀਂ, ਰੇਤਾ ਨਾ ਮਲ ਲਈਂ। ਚੱਲ ਛੇਤੀ ਕਰ, ਲੇਟ ਨਾ ਕਰ। ਉਹ ਪਖੰਡ ਕਰੀ ਜਾਂਦੀ, ਤੁਰ ਪਾ ਹੁਣ।
ਚੱਲ, ਖਸਮਾਂ ਨੂੰ ਖਾਣਾ ਨਾ ਹੋਵੇ। ਮੈਂ ਸ਼ਾਮਾਂ ਨੂੰ ਜਾਵਾਂਗੇ, ਦੁਪਹਿਰੇ ਲਈ ਫਿਰਦਾ ਮੈਨੂੰ।
ਆ ਪੈਲੀ ਵੱਤਰ ਆ ਤੇ ਕੱਲ੍ਹ ਨੂੰ ਵਾਹੁੰਦੇ ਟਰੈਕਟਰ ਤੇ। ਆ ਝੰਡਾ ਸਿੰਘ ਦੁਪਹਿਰੇ ਕਿੱਧਰੋਂ ਆਉਣ ਡਿਆ ਯਾਰ?
ਓ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਝੰਡਿਆ? ਹੋਰ ਕਿੱਧਰ ਚੱਲੇ ਦੁਪਹਿਰੇ?
ਓ ਸਰਪੰਚ ਸਾਹਿਬ, ਆਪਣਾ ਪਿੰਡ ਦਾ ਭੀਚੀ ਨਹੀਂ ਆ?
ਭੀਚੀ, ਉਹ ਨਾਮੇ ਦਾ?
ਹਾਂਜੀ, ਹਾਂਜੀ, ਹਾਂਜੀ। ਉਹ ਜੇਲ੍ਹ 'ਚ ਆ।
ਜੇਲ੍ਹ 'ਚ ਆ? ਉਹਨੂੰ ਕੀ ਹੋ ਗਿਆ?
ਪਤਾ ਨਹੀਂ, ਹੁਣ ਜਾ ਕੇ ਪਤਾ ਲੱਗੂ, ਪਤਾ ਲੈਣ ਚੱਲਿਆ ਮੈਂ।
ਤੇ ਦੁਪਹਿਰੇ ਚੱਲਿਆ, ਚੱਲ ਮੈਂ ਤੈਨੂੰ ਛੱਡ ਦਿੰਦਾ ਫਿਰ ਉੱਥੇ।
ਚਲੋ ਸਰਪੰਚ ਸਾਹਿਬ, ਲਾ ਲਓ। ਸਾਈਕਲ ਸਾਈਕਲ ਕਰਦੀ ਆ, ਮਿਲ ਗਿਆ ਮੋਟਰਸਾਈਕਲ, ਬਹਿ ਜਾ ਹੁਣ। ਅਰੇ ਸਾਈਕਲ, ਸਾਈਕਲ।
ਜਾਣ ਨੂੰ ਬੈਠਾ ਜਾਂਦਾ ਨਹੀਂ ਆ।
ਓ ਬਹਿ ਜਾ ਹੁਣ। ਓ ਬਹਿ ਛੇਤੀ।
ਬਹਿ ਜਾਂਦੀ ਆ। ਕਿੱਦਾਂ ਵਾ?
ਬਹਿ ਜਾ, ਬਹਿ ਜਾ।
ਓ ਕਿੱਦਾਂ ਸਹੀ ਤਾਂ ਜਿੱਦਾਂ ਹੀ ਬੈਠੇ ਹੋ, ਬਹਿ ਜਾ। ਬਹਿ ਜਾ, ਛੇਤੀ ਕਰ। ਗਾਂਧੀ ਭਰਾ ਏ। ਜੀ ਕਿੱਦਾਂ ਯਾਰਾ?
ਝੰਡਿਆ, ਕੀ ਹਾਲ ਤੇਰੇ?
ਬਾ ਵਧੀਆ, ਤੂੰ ਸੁਣਾ।
ਕੱਲਾ ਹੀ ਆਇਆ?
ਨਹੀਂ ਆ, ਤੇਰੀ ਭਾਬੀ ਆਈ ਆ।
ਸਤਿ ਸ਼੍ਰੀ ਅਕਾਲ।
ਹਾਂ, ਸੱਚੀ ਕੀ ਗੱਲ ਹੈਗੀ? ਓਏ ਚੁੱਪ ਕਰ। ਓਏ ਚੁੱਪ ਕਰ, ਆਪਣੇ ਗਾਣੇ ਧੋਣੇ ਜੇ ਬੰਦ ਕਰ, ਚੁੱਪ ਕਰ।
ਚੁੱਪ ਕਰ ਭਾਬੀ, ਕਿਹੜੇ ਤੂੰ।
ਕੀ ਕਰਦਾ ਪੀਤੀ ਤੂੰ?
ਤੈਨੂੰ ਪਤਾ ਹੀ ਆ, ਤੇਰੀ ਭਾਬੀ ਕਿੰਨਾ ਤੰਗ ਕਰਦੀ। ਰਾਤ ਦਿਨ ਕਦੀ ਉਹ ਲਿਆ ਦੇ, ਜੇ ਲਿਆ ਦੇ, ਮੈਂ ਉੱਥੇ ਜਾਣਾ, ਉਹ ਕਰਨਾ, ਜੇ ਕਰਨਾ। ਮੈਂ ਤੇ ਯਾਰ ਤੰਗ ਹੋ ਕੇ ਨਾ ਗੱਡੀ ਚਾੜ੍ਹਤੀ।
ਤੇਰਾ ਭਲਾ ਜੇ, ਸਜ਼ਾ ਕਿੰਨੀ ਹੋਈ ਆ?
ਬਸ ਹਫ਼ਤੇ ਤੱਕ ਤਾਂ।
ਹਫ਼ਤੇ ਤੱਕ? ਉਹ ਸਹੀ ਗੱਲ ਆ?
ਗੱਲ ਸੁਣ, ਮੈਂ ਮੇਰੀ ਗੱਲ ਸੁਣ। ਓਏ।
ਹਫ਼ਤੇ ਤੱਕ?
ਉਹ ਮੇਰੀ ਗੱਲ।
ਓ ਮੈਂ ਵੀ ਬੜਾ ਦੁਖੀ ਇਹ ਤੋਂ।
ਖੁਸ਼ ਕੀਤਾ ਯੂ।
ਓਏ, ਆਹ ਕੀ ਕਰਤਾ ਈ?
ਓ ਕੋਈ ਗੱਲ ਨਹੀਂ, ਹਫ਼ਤੇ ਤੱਕ ਦੀ ਗੱਲ ਆ, ਦੋਵੇਂ ਬਾਹਰ ਆਵਾਂਗੇ, ਨਾਲੇ ਟੋਰ ਨਾ।
ਓਏ ਮੂਰਖਾ, ਮੇਰੀ ਗੱਲ ਤਾਂ ਪੂਰੀ ਸੁਣ ਲੈਣਾ।
ਕੀ?
ਓਏ, ਹਫ਼ਤੇ ਤੱਕ ਮੈਨੂੰ ਫਾਂਸੀ ਆ।